ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਕਿਸਾਨ ਭਰਾਵਾਂ ਲਈ ਬੜੀ ਹੀ ਖੁਸ਼ਖਬਰੀ ਦੀ ਗੱਲ ਹੈ ਕਿ ਤੁਹਾਨੂੰ ਕਰਤਾਰ ਸੀਡ ਵੱਲੋਂ ਜੋ ਪਲਾਂਟ ਲਗਾਇਆ ਉਹ ਦਿਖਾ ਰਹੇ ਹਾਂ ਵੀ ਕਣਕ ਦਾ ਬੀਜ, ਧਾਨ ਦਾ ਬੀਜ, ਕਈ ਪ੍ਰਕਾਰ ਦੇ ਹੋਰ ਵੀ ਬਾਈ ਹੋਰਾਂ ਕਿਸ ਪ੍ਰਕਾਰ ਗ੍ਰੇਡਿੰਗ ਕਰਦੇ ਨੇ। ਤੁਸੀਂ ਦੇਖ ਸਕਦੇ ਹੋ, ਬਾਈ ਹੋਰਾਂ ਨੇ ਬਹੁਤ ਹੀ ਸ਼ਾਨਦਾਰ ਪਲਾਂਟ ਲਾਇਆ ਹੋਇਆ, ਜਿੱਥੇ ਛੋਟੀ ਛੋਟੀ ਚੀਜ਼ ਦਾ ਬੜਾ ਖਿਆਲ ਰੱਖਿਆ ਜਾਂਦਾ। ਵੀਰ ਹੋਰਾਂ ਕੋਲੇ 18-19 ਪ੍ਰਕਾਰ ਦੀਆਂ ਕਣਕ ਦੀਆਂ ਵੈਰਾਈਟੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿੰਨੇ ਸੁਚੱਜੇ ਢੰਗ ਨਾਲ ਬਾਈ ਹੋਰੀ ਪੈਕਿੰਗ ਕਰ ਕਰਕੇ ਕੱਲੇ ਕੱਲੇ ਬੀਜ ਨੂੰ ਅਲੱਗ-ਅਲੱਗ ਗੱਟਿਆਂ ਦੇ ਅਲੱਗ-ਅਲੱਗ ਰੰਗਾਂ ਵਿੱਚ ਪਾ ਕੇ ਰੱਖ ਰਹੇ ਨੇ ਵੀ ਕਿਸੇ ਪ੍ਰਕਾਰ ਦੀ ਕੋਈ ਮਿਲਾਵਟ ਨਾ ਹੋਵੇ। ਵੀਰ ਹੋਰਾਂ ਕੋਲੇ DBW 187, 222, 327, 371, 372, HD ਦੀ 2967, 2851, 3386, 3406, PBW ਦੀ 826, 872, WH ਦੀ 1270। ਇਹ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਵੈਰਾਈਟੀਆਂ ਤੇ ਕੰਮ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ।